ਚੰਗੇ ਦਿਨ ਆਉਣ ਤੋਂ ਪਹਿਲਾਂ ਸੁਪਨੇ ਦੇ ਵਿੱਚ ਦਿਖਦੀਆਂ ਨੇ ਇਹ ਤਿੰਨ ਚੀਜ਼ਾਂ। ਨੀਮ ਕਰੋਲੀ ਬਾਬਾ ਦੱਸ ਗਏ ਚੰਗੇ ਦਿਨ ਆਉਣ ਤੋਂ ਪਹਿਲਾਂ ਮਿਲਣ ਵਾਲੇ ਤਿੰਨ ਸੰਕੇਤਾਂ ਬਾਰੇ। ਜੇ ਤੁਹਾਡੇ ਸੁਪਨੇ ਦੇ ਵਿੱਚ ਇਹ ਤਿੰਨ ਚੀਜ਼ਾਂ ਆਈਆਂ ਨੇ ਤੇ ਸਮਝਿਓ ਕਿ ਤੁਸੀਂ ਮਾਲਾ ਮਾਲ ਹੋਣ ਵਾਲੇ ਹੋ, ਤਰੱਕੀ ਹੋਣ ਵਾਲੀ ਹੈ, ਖੂਬ ਸ਼ਾਨ ਵਾਲੇ ਹੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NATION POST ਦੇ ਨਾਲ। ਜੀ ਹਾਂ, ਨੀਮ ਕਰੋਲੀ ਬਾਬਾ ਬਾਰੇ ਹਰ ਕੋਈ ਜਾਣਦਾ ਹੈ, ਉਹਨਾਂ ਦੀ ਭਵਿੱਖਬਾਣੀਆਂ ਨੂੰ, ਉਹਨਾਂ ਦੇ ਦਿੱਤੇ ਸੰਕੇਤਾਂ ਨੂੰ ਹਰ ਕੋਈ ਲੋਕ ਜਿਹੜੇ ਨੇ, ਬਹੁਤ ਸਾਰੇ ਲੋਕ ਫੋਲੋ ਕਰਦੇ ਨੇ ਤੇ ਬਹੁਤ ਸਾਰੇ ਲੋਕ ਇਸ ਨੂੰ ਨਹੀਂ ਮੰਨਦੇ। ਪਰ ਦੱਸ ਦਈਏ ਕਿ ਨੀਮ ਕਰੋਲੀ ਬਾਬਾ ਜਿਹੜੇ ਨੇ ਉਹ ਹਮੇਸ਼ਾ ਉਹਨਾਂ ਨੂੰ ਵੀਹਵੀਂ ਸਦੀ ਦੇ ਸਭ ਤੋਂ ਵੱਡੇ ਜਿਹੜੇ ਨੇ ਉਹ ਸੰਤ ਮੰਨਿਆ ਗਿਆ ਹੈ ਤੇ ਉਹਨਾਂ ਦੀਆਂ ਭਵਿੱਖਬਾਣੀਆਂ ਤੇ ਲੋਕ ਗੌਰ ਵੀ ਕਰਦੇ ਨੇ। ਉਹਨਾਂ ਨੇ ਦੱਸਿਆ ਹੈ ਕਿ ਤਿੰਨ ਚੀਜ਼ਾਂ ਜੇਕਰ ਤੁਹਾਡੇ ਸੁਪਨੇ ਦੇ ਵਿੱਚ ਆਉਣ ਤੇ ਤੁਸੀਂ ਸਮਝਿਓ ਕਿ ਤੁਸੀਂ ਅੱਗੇ ਜਾ ਕੇ ਬਹੁਤ ਤਰੱਕੀ ਕਰਨ ਵਾਲੇ ਹੋ। ਪਹਿਲੀ ਚੀਜ਼ ਉਹਨਾਂ ਨੇ ਦੱਸੀ ਹੈ ਕਿ ਜੇਕਰ ਤੁਹਾਡੇ ਸੁਪਨੇ ਦੇ ਵਿੱਚ ਚਿੜੀ ਆਉਂਦੀ ਹੈ, ਯਾਨੀ ਪੰਛੀ ਤੁਹਾਡੇ ਸੁਪਨੇ ਦੇ ਵਿੱਚ ਆਉਂਦਾ ਹੈ, ਤੇ ਸਮਝਿਓ ਕਿ ਤੁਸੀਂ ਜੋ ਹੈ ਮਾਲਾ ਮਾਲ ਹੋਣ ਵਾਲੇ ਹੋ, ਤੁਸੀਂ ਤਰੱਕੀ ਕਰਨ ਵਾਲੇ ਹੋ, ਤੁਹਾਡੇ ਜਿਹੜੇ ਰੁਕੇ ਕੰਮ ਨੇ ਉਹ ਬਣਨ ਵਾਲੇ ਨੇ ਤੇ ਤੁਸੀਂ ਆਪਣੇ ਕਾਰੋਬਾਰ ਦੇ ਵਿੱਚ ਜਾਂ ਤੁਸੀਂ ਜੌਬ ਕਰ ਰਹੇ ਹੋ ਜਾਂ ਕਾਰੋਬਾਰ ਕਰ ਰਹੇ ਹੋ ਉਸ ਦੇ ਵਿੱਚ ਤਰੱਕੀ ਪਾਉਣ ਵਾਲੇ ਹੋ। ਦੂਜੀ ਚੀਜ਼ ਜਿਹੜੀ ਉਹਨਾਂ ਨੇ ਦੱਸੀ ਹੈ, ਦੂਜੀ ਚੀਜ਼ ਦੱਸੀ ਹੈ ਕਿ ਜੇਕਰ ਤੁਹਾਡੇ ਸੁਪਨੇ ਦੇ ਵਿੱਚ ਤੁਹਾਨੂੰ ਕਿਸੇ ਸਾਧੂ ਸੰਤ ਦੇ ਦਰਸ਼ਨ ਹੁੰਦੇ ਨੇ, ਯਾਨੀ ਕਿ ਜੇਕਰ ਤੁਹਾਨੂੰ ਕਿਸੇ ਸਾਧੂ ਸੰਤ ਤੁਹਾਨੂੰ ਆਪਣੇ ਸੁਪਨੇ ਦੇ ਵਿੱਚ ਦਿਖਦਾ ਹੈ ਤੇ ਇਸ ਦਾ ਮਤਲਬ ਹੈ ਕਿ ਤੁਹਾਡੇ ਤੇ ਭਗਵਾਨ ਸਿੱਧੀ ਕਿਰਪਾ ਕਰ ਰਹੇ ਨੇ, ਭਗਵਾਨ ਦਾ ਹੱਥ ਤੁਹਾਡੇ ਤੇ ਹੈ ਤੇ ਤੁਹਾਡੀਆਂ ਸਾਰੀਆਂ ਟੈਨਸ਼ਨਾਂ ਮੁੱਕਣ ਵਾਲੀਆਂ ਨੇ, ਤੁਸੀਂ ਖੂਬ ਮਾਲਾ ਮਾਲ ਹੋਣ ਵਾਲੇ ਹੋ ਤੇ ਤੁਹਾਡੇ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹਨਾਂ ਦਾ ਹੱਲ ਹੋਣ ਵਾਲਾ ਹੈ, ਕਿਉਂਕਿ ਭਗਵਾਨ ਨੇ ਤੁਹਾਡੇ ਤੇ ਨਜ਼ਰ ਬਣਾ ਲਈ ਹੈ। ਤੀਜੀ ਚੀਜ਼ ਉਹਨਾਂ ਨੇ ਦੱਸੀ ਹੈ ਪਿੱਤਰ, ਯਾਨੀ ਕਿ ਜਿਹੜੇ ਤੁਹਾਡੇ ਪਿੱਤਰ ਨੇ ਜੇਕਰ ਤੁਹਾਨੂੰ ਉਹ ਸੁਪਨੇ ਦੇ ਵਿੱਚ ਦਿਖਦੇ ਨੇ ਤੇ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਕੋਈ ਗੁੱਡ ਨਿਊਜ਼ ਮਿਲਣ ਵਾਲੀ ਹੈ ਤੇ ਤੁਹਾਡੇ ਜਿਹੜੀ ਲੰਬੇ ਸਮੇਂ ਤੋਂ ਕੋਈ ਪਰੇਸ਼ਾਨੀ ਚੱਲ ਰਹੀ ਸੀ, ਚਾਹੇ ਉਹ ਕੋਰਟ ਕਚਹਿਰੀ ਹੋਵੇ, ਚਾਹੇ ਕਿਸੇ ਨਾਲ ਦੁਸ਼ਮਣੀ ਹੋਵੇ, ਚਾਹੇ ਤੁਹਾਡੇ ਕੋਈ ਵੀ ਰੁਕਿਆ ਕੰਮ ਸੀ, ਉਹ ਤੁਹਾਡਾ ਬਣਨ ਵਾਲਾ ਹੈ, ਤੁਹਾਡੀ ਪਰੇਸ਼ਾਨੀ ਹੱਲ ਹੱਲ ਹੋਣ ਵਾਲੀ ਹੈ ਤੇ ਤੁਸੀਂ ਜਿਹੜੇ ਹੋ ਖੁਸ਼ਨਸੀਬੀ ਦੇ ਵੱਲ ਤੁਰਨ ਜਾ ਰਹੇ ਹੋ, ਤੁਹਾਡੇ ਘਰ 'ਚ ਖੁਸ਼ੀਆਂ ਆਉਣ ਵਾਲੀਆਂ ਨੇ। ਇਹ ਤਿੰਨ ਚੀਜ਼ਾਂ ਉਹਨਾਂ ਨੇ ਦੱਸੀਆਂ ਨੇ, ਜੇਕਰ ਸੁਪਨੇ ਦੇ ਵਿੱਚ ਆਉਂਦੀਆਂ ਨੇ ਤਾਂ ਤੁਹਾਡੇ ਲਈ ਬਹੁਤ ਗੁੱਡ ਨਿਊਜ਼ ਹੈ। ਸੋ ਕਮੈਂਟ ਕਰਕੇ ਦੱਸੋ ਕਿ ਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ ਹੋ, ਕੀ ਤੁਸੀਂ ਸੁਪਨਿਆਂ ਦੇ ਵਿੱਚ ਆਈਆਂ ਚੀਜ਼ਾਂ ਤੇ ਬਿਲੀਵ ਕਰਦੇ ਹੋ ਜਾਂ ਨਹੀਂ ਕਰਦੇ ਹੋ। ਆਪਣੇ ਜਵਾਬ ਜਿਹੜੇ ਨੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ। ਬਾਕੀ ਤੁਹਾਨੂੰ ਅਸੀਂ ਇਸ ਵੀਡੀਓ ਬਾਰੇ ਕੀ ਰਾਏ ਰੱਖਦੇ ਹੋ, ਇਸ ਕਹਾਣੀ ਬਾਰੇ ਕੀ ਰਾਏ ਰੱਖਦੇ ਹੋ, ਨੀਮ ਕਰੋਲੀ ਬਾਬਾ ਨੂੰ ਤੁਸੀਂ ਜਾਣਦੇ ਹੋ ਜਾਂ ਨਹੀਂ ਜਾਣਦੇ ਹੋ, ਕਮੈਂਟ ਦੇ ਵਿੱਚ ਆਪਣੇ ਜਵਾਬ ਜਿਹੜੇ ਨੇ ਉਹ ਜ਼ਰੂਰ ਦਿਓ। ਬਾਕੀ ਤੁਹਾਨੂੰ ਅਸੀਂ ਤਿੰਨ ਸੁਪਨਿਆਂ ਦੇ ਬਾਰੇ ਦੱਸੇ ਨੇ। ਪਹਿਲੀ ਚੀਜ਼ ਅਸੀਂ ਤੁਹਾਨੂੰ ਦੱਸੀ ਹੈ ਕਿ ਜੇਕਰ ਤੁਹਾਡੇ ਸੁਪਨੇ ਦੇ ਵਿੱਚ ਚਿੜੀ ਆਉਂਦੀ ਹੈ, ਯਾਨੀ ਪੰਛੀ ਆਉਂਦੇ ਨੇ। ਦੂਜੀ ਚੀਜ਼ ਦੱਸੀ ਹੈ ਕਿ ਤੁਹਾਡੇ ਸੁਪਨੇ ਦੇ ਵਿੱਚ ਜੇਕਰ ਸਾਧੂ ਸੰਤ ਆਉਂਦੇ ਨੇ। ਤੀਜੀ ਚੀਜ਼ ਦੱਸੀ ਹੈ ਕਿ ਜੇਕਰ ਤੁਹਾਡੇ ਸੁਪਨੇ ਦੇ ਵਿੱਚ ਪਿੱਤਰ ਆਉਂਦੇ ਨੇ ਤੇ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈ, ਤੁਹਾਡੇ ਲਈ ਜੋ ਹੈ ਉਹ ਗੁੱਡ ਨਿਊਜ਼ ਲੈ ਕੇ ਆਉਣ ਵਾਲੀ ਹੈ। ਸੋ ਇਸ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੇ ਜਵਾਬ ਜ਼ਰੂਰ ਦਿਓ।